ਲੈ ਵੀ ਤਾਇਆ ਅੱਜ ਆਇਆ। ਤਾਇਆ ਅੱਜ ਕਹਿੰਦਾ ਚੱਲੀਏ ਮੇਲੇ ਤੇ। ਅੱਜ ਉੱਦਾਂ ਹੈਗਾ ਬੱਦਲ ਬਾਈ। ਕਿਉਂ ਤਾਇਆ?
ਹੈਂ?
ਮੈਂ ਕਿਹਾ ਮੌਸਮ ਮੀਂਹ ਪੈਂਦਾ ਨਹੀਂ। ਮੈਂ ਤਾਂ ਕਿਹਾ ਦਿੰਦੇ ਹੋਣੇ ਸੰਧਾਰੇ ਦੇ ਬਿਸਕੁਟ ਵੀ।
ਨਹੀਂ, ਨਹੀਂ। ਇਹ ਆਪਣਾ ਆਪਣਾ ਰਿਵਾਜ ਆ।
ਸੰਧਾਰਾ ਬਿਸਕੁਟਾਂ ਦਾ ਨਾਨਕੇ ਦੇ ਕੇ ਗਏ।
ਤੇਰੇ ਸਹੁਰੇ ਦੇ ਕੇ ਗਏ ਤੇ ਮਾਮੇ?
ਸਹੁਰੇ ਵੀ ਦੇ ਕੇ ਜਾਂਦੇ ਹੁੰਦੇ ਆ।
ਉਹ ਦੇ ਕੇ ਆਏ ਤੇ?
ਸਹੁਰਿਆਂ ਨੇ ਹਜੇ ਆਉਣਾ।
ਮੇਰੇ ਨਾਨਕੇ ਦੇ ਕੇ ਗਏ।
ਨਾਨਕੇ ਵੀ ਦੋ ਮਾਮੇ ਆਏ, ਦੋ ਉਹਨੇ ਆਉਣਾ ਹਜੇ। ਮੈਂ ਤਾਂ ਕਿਹਾ ਦਿੰਦੇ ਹੋਣੇ ਯਾਰ ਤੁਹਾਡੇ।
ਨਹੀਂ, ਨਹੀਂ, ਸਾਡੇ ਨਹੀਂ। ਸਾਡੇ ਨਹੀਂ ਰਿਵਾਜ, ਐਵੇਂ ਤੈਨੂੰ ਕਹੀਏ। ਤੁਹਾਡੇ ਰਿਵਾਜ ਹੋਰ ਵੀ ਆ ਬਥੇਰੇ, ਸਾਡੇ ਨਹੀਂ। ਜੇ ਕੁੜੀ ਦਾ ਸਹੁਰਾ ਮੁੱਕ ਗਿਆ ਜਾਂ ਸੱਸ ਮੁੱਕ ਗਈ, ਅਸੀਂ ਇੱਕ ਸੂਟ ਲਿਆਉਣਾ, ਪੱਗ ਲਿਆਉਣੀ।
ਅੱਛਾ।
ਤੁਹਾਡੇ ਤਾਂ ਬਹੁਤ ਜ਼ਿਆਦਾ ਲਾ ਟੂੰਬਾਂ ਲਾ ਕੇ।
ਆਹੋ, ਮਰਿਆ ਮਰਿਆ ਬੰਦਾ ਵੀ ਜਾਂਦਾ ਜਾਂਦਾ ਚੀਜ਼ ਦਵਾ ਦਿੰਦਾ ਸੋਨਾ ਸੋਨਾ। ਆਹੋ।
ਸਾਡੇ ਇੱਕ ਸੂਟ, ਸੂਟ ਵੀ ਪੱਗ।
ਬਈ ਕਮੈਂਟ ਕਰਕੇ ਦੱਸਿਓ ਵੀ ਕਿਹਨੂੰ ਕਿਹਨੂੰ ਆਹ ਬਿਸਕੁਟਾਂ ਦਾ ਸੰਧਾਰਾ ਨਾਨਕੇ ਦੇ ਕੇ ਜਾਂਦੇ ਆ। ਨਾਨਕੇ ਵੀ ਦੇ ਕੇ ਜਾਂਦੇ ਆ, ਸਹੁਰੇ ਵੀ ਦੇ ਕੇ ਜਾਂਦੇ ਆ। ਆ ਤਾਂ
ਮੈਂ ਖਾ ਲਿਆ। ਇਹ ਜੱਟਾਂ ਦੇ ਦੇ ਕੇ ਜਾਂਦੇ ਹੋਣਗੇ, ਪਤਾ ਨਹੀਂ ਸਾਡੇ ਤਾਂ ਨਹੀਂ।
ਸਾਰਿਆਂ ਨੂੰ ਦਿੰਦੇ ਆ।
ਸਾਡੇ ਨਹੀਂ। ਪੁੱਛ ਲਾਂਗੇ।
ਬਾਈ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਯਾਰ। ਮੈਂ ਕਮੈਂਟ ਕਰਕੇ ਦੱਸਣਾ ਸਾਰੇ ਮੇਰੇ ਭਰਾਵਾਂ ਨੇ, ਕਿਹਨੂੰ ਕਿਹਨੂੰ ਸੰਧਾਰਾ ਨਾਨਕਿਆਂ ਵੱਲੋਂ ਤੇ ਸਹੁਰਿਆਂ ਵੱਲੋਂ ਆਉਂਦਾ ਹੁੰਦਾ ਮੁੰਡੇ ਨੂੰ।